ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਛੇਵਾਂ ਭੌਤਿਕ ਅਤੇ ਰਸਾਇਣਿਕ ਪਰਿਵਰਤਨ ਤੇ ਇਸ ਦੇ ਅਭਿਆਸ ਦਾ ਪੰਜਵਾਂ ਸਵਾਲ, ਜਿਹਦੇ ਕਿ ਅੱਠ ਭਾਗ ਹਨ, ਉਹ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟ ਵਿੱਚ, ਜਿਹੜੇ ਉੱਤਰ ਨੇ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਸਮਝ ਕੇ, ਕੰਠ ਕਰਕੇ, ਬਿਨਾਂ ਦੇਖੇ ਲਿਖਣ ਦਾ ਅਭਿਆਸ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਇਸੀ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਸੱਤਵੀਂ ਜਮਾਤ ਦੀਆਂ ਦੂਜੇ ਵਿਸ਼ੇ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਉੱਥੇ ਤੁਹਾਨੂੰ ਮਿਲੇਗੀ ਸੈਵਨਥ ਇੰਗਲਿਸ਼, ਸੈਵਨਥ ਮੈਥ, ਸੱਤਵੀਂ ਗਣਿਤ, ਗਣਿਤ ਦੇ ਸਿਧਾਂਤ, ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਤੇ ਇੱਕ ਬੱਚਿਓ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਪਲੇਲਿਸਟ ਹੈਗੀ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਵਿਸਤ੍ਰਿਤ ਰੂਪ ਦੇ ਕੇ ਉਹਨਾਂ ਨੂੰ ਸਮਝਾਇਆ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ 'ਚ ਪਏ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਆਉਣ ਵਾਲੇ ਸਵਾਲ। ਪੰਜਵਾਂ, ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਸੋ ਪਹਿਲਾ ਭਾਗ ਹੈ, ਜੰਗ ਲੱਗਣਾ ਕੀ ਹੈ, ਇਸ ਦਾ ਰਸਾਇਣਿਕ ਸੂਤਰ ਲਿਖੋ। ਸੋ ਨਮੀ ਤੇ ਜਾਂ ਪਾਣੀ, ਮਤਲਬ ਕਿ ਕਿਉਂਕਿ ਜਿਹੜਾ ਪਾਣੀ ਪ੍ਰਤੱਖ ਰੂਪ 'ਚ ਵੀ ਹੋ ਸਕਦਾ ਹੈ ਤੇ ਪਾਣੀ ਗੈਸ ਦੇ ਰੂਪ ਵਿੱਚ, ਹਵਾ ਵਿੱਚ ਜਿਹੜੀ ਨਮੀ ਹੈਗੀ ਉਹਦੇ ਰੂਪ ਵਿੱਚ ਵੀ ਹੋ ਸਕਦਾ ਹੈ। ਸੋ ਨਮੀ, ਪਾਣੀ ਅਤੇ ਹਵਾ, ਜਿਹਦੇ 'ਚ ਆਕਸੀਜਨ ਹੁੰਦੀ ਹੈ, ਦੀ ਮੌਜੂਦਗੀ ਵਿੱਚ ਲੋਹੇ ਅਤੇ ਲੋਹੇ ਦੀ ਵਸਤੂਆਂ ਦੀ ਸਤ੍ਹਾ ਤੇ ਸੰਤਰੀ ਜਾਂ ਭੂਰਾ ਰੰਗ ਜਿਹੜਾ ਹੁੰਦਾ ਹੈ ਦੀ ਪਰਤ ਬਣਨ ਦੀ ਪ੍ਰਕਿਰਿਆ ਨੂੰ ਜੰਗ ਲੱਗਣਾ ਕਿਹਾ ਜਾਂਦਾ ਹੈ। ਸੋ ਇੱਕੋ ਵਾਕ ਵਿੱਚ ਹੈ, ਜਵਾਬ ਤੁਸੀਂ ਬੜਾ ਸੌਖਾ ਦੇ ਸਕਦੇ ਹੋ। ਨਮੀ ਅਤੇ ਹਵਾ ਦੀ ਮੌਜੂਦਗੀ ਵਿੱਚ ਲੋਹੇ ਅਤੇ ਲੋਹੇ ਦੀ ਵਸਤੂਆਂ ਦੀ ਸਤ੍ਹਾ ਤੇ ਸੰਤਰੀ ਭੂਰੇ ਰੰਗ ਦੀ ਪਰਤ ਬਣਨ ਦੀ ਪ੍ਰਕਿਰਿਆ ਨੂੰ ਜੰਗ ਲੱਗਣਾ ਕਿਹਾ ਜਾਂਦਾ ਹੈ। ਸੋ ਜੰਗ ਦਾ ਰਸਾਇਣਿਕ ਸੂਤਰ ਹੈਗਾ ਐਫ ਈ ਦੋ ਓ ਤਿੰਨ, ਦਸ਼ਮਲਵ ਦਾ ਚਿੰਨ੍ਹ ਪਾ ਕੇ ਐਕਸ ਲਿਖ ਦੇਣਾ ਹੈ, ਕਿਉਂਕਿ ਇਹ ਅਣੂ ਜਿਹੜੇ ਹੈਗੇ ਨੇ ਐਚ ਟੂ ਓ ਦੇ ਪਾਣੀ ਦੇ ਮੋਲੀਕਿਊਲ ਹੈਗੇ ਨੇ, ਇਹ ਗਿਣਤੀ ਵੱਖ-ਵੱਖ ਹੋ ਸਕਦੀ ਹੈ, ਠੀਕ ਹੈ ਨਾ। ਸੋ ਐਕਸ ਦਾ ਮਤਲਬ ਹੈਗਾ ਵੀ ਇੱਥੇ ਇਹਦੀ ਗਿਣਤੀ, ਅਣੂਆਂ ਦੀ ਗਿਣਤੀ ਨਿਯਤ ਨਹੀਂ ਹੈਗੀ, ਠੀਕ ਹੈ। ਸੋ ਦੂਜਾ ਭਾਗ, ਲੋਹੇ ਨੂੰ ਜੰਗ ਲੱਗਣ ਲਈ ਜ਼ਰੂਰੀ ਸ਼ਰਤਾਂ ਲਿਖੋ। ਸੋ ਉੱਤਰ ਹੈ, ਲੋਹੇ ਨੂੰ ਜੰਗ ਲੱਗਣ ਲਈ ਤਿੰਨ ਜ਼ਰੂਰੀ ਸ਼ਰਤਾਂ ਹਨ। ਲੋਹੇ ਦੀ ਵਸਤੂ ਦੀ ਖੁੱਲ੍ਹੀ ਸਤ੍ਹਾ, ਮਤਲਬ ਨੰਗੀ ਹੋਣੀ ਚਾਹੀਦੀ ਸਤ੍ਹਾ, ਉਹ 'ਤੇ ਕੋਈ ਪਰਤ ਕਿਸੇ ਹੋਰ ਚੀਜ਼ ਦੀ ਨਹੀਂ ਹੋਣੀ ਚਾਹੀਦੀ, ਠੀਕ ਹੈ। ਲੋਹੇ ਦੀ ਵਸਤੂ ਦੀ ਖੁੱਲ੍ਹੀ ਸਤ੍ਹਾ, ਫਿਰ ਹਵਾ ਦੀ ਮੌਜੂਦਗੀ, ਉਹ 'ਚ ਆਕਸੀਜਨ ਚਾਹੀਦੀ ਹੈ, ਤੇ ਨਮੀ ਦੀ ਮੌਜੂਦਗੀ ਭਾਵ ਪਾਣੀ, ਠੀਕ ਹੈ। ਇਹ ਜਿਹੜੀਆਂ ਤਿੰਨ ਸ਼ਰਤਾਂ ਨੇ ਉਹਦੇ ਉਹ ਜੰਗ ਲੱਗਣ ਲਈ ਲਾਜ਼ਮੀ ਹਨ। ਤੀਜਾ, ਲੋਹੇ ਦੀਆਂ ਵਸਤੂਆਂ ਨੂੰ ਅਕਸਰ ਕਿਉਂ ਪੇਂਟ ਕੀਤਾ ਜਾਂਦਾ ਹੈ? ਬੜਾ ਸੌਖਾ ਹੈ। ਲੋਹੇ ਦੀਆਂ ਵਸਤੂਆਂ ਨੂੰ ਪੇਂਟ ਉਹਨਾਂ ਨੂੰ ਜੰਗ ਲੱਗਣ ਤੋਂ ਬਚਾਉਣ ਲਈ ਕੀਤਾ ਜਾਂਦਾ ਹੈ।
ਇੱਕ ਲਾਈਨ, ਇੱਕ ਵਾਕ ਦੇ ਵਿੱਚ ਤੇ ਜਵਾਬ ਹੋ ਗਿਆ, ਪਰ ਥੋੜ੍ਹਾ ਜਿਹਾ ਉਹਨੂੰ ਸਮਝਾ ਵੀ ਲਈਏ। ਜੰਗ ਲੱਗਣ ਲਈ ਹਵਾ ਅਤੇ ਨਮੀ ਦੀ ਮੌਜੂਦਗੀ ਲਾਜ਼ਮੀ ਹੈ। ਹਵਾ ਤੇ ਨਮੀ। ਪੇਂਟ ਦੀ ਪਰਤ ਲੋਹੇ ਦੀ ਸਤ੍ਹਾ ਦਾ ਹਵਾ ਅਤੇ ਨਮੀ ਨਾਲੋਂ ਸੰਪਰਕ ਤੋੜ ਦਿੰਦੀ ਹੈ, ਇਸ ਕਰਕੇ ਫਿਰ ਉਹ ਜੰਗ ਤੋਂ ਬਚਾ ਦਿੰਦਾ ਪੇਂਟ। ਚੌਥਾ ਭਾਗ, ਮੁਲੰਮਾਕਰਨ ਕੀ ਹੈ? ਮਤਲਬ ਕਿ ਸਧਾਰਨ ਆਮ ਤੌਰ ਤੇ ਅਸੀਂ ਮੁਲੰਮਾਕਰਨ ਅਸੀਂ ਜ਼ਿਆਦਾਤਰ ਉਹਦੇ ਲਈ ਵਰਤਦੇ ਹਾਂ ਨਾ, ਮਤਲਬ ਕਿ ਉੱਦਾਂ ਤੇ ਵੈਸੇ ਸੋਨੇ ਦਾ ਮੁਲੰਮਾ ਵੀ ਚਾੜਿਆ ਜਾਂਦਾ ਹੈ ਤੇ ਲੋਹੇ 'ਤੇ ਵੀ ਚਾੜਿਆ ਜਾਂਦਾ ਹੈ, ਪਰ ਅਸੀਂ ਆਮ ਵਿਆਪਕ ਤੌਰ 'ਤੇ ਇਹਦੀ ਦੇਖਾਂਗੇ ਜਿਹੜੀ ਪਰਿਭਾਸ਼ਾ ਕੀ ਹੈਗੀ ਹੈ। ਸੁਹੱਪਣ ਵਧਾਉਣ, ਕਈ ਵਾਰ ਚੀਜ਼ ਸੋਹਣੀ ਨਹੀਂ ਦਿਸਦੀ ਤੇ ਉਹਨੂੰ ਸੋਹਣਾ ਬਣਾਉਣ ਲਈ ਵੀ ਕੀਤਾ ਜਾਂਦਾ। ਇੱਕ ਇਹ ਵੀ ਇਹਦੀ ਲੋੜ ਹੈਗੀ ਹੈ, ਸੁਹੱਪਣ ਵਧਾਉਣ ਜਾਂ ਹੰਢਣਸਾਰ ਬਣਾਉਣ, ਕਿ ਹੰਢਣਸਾਰ ਲੰਬਾ ਸਮਾਂ ਲੰਘ ਜਾਏ, ਜੰਗ ਨਾ ਲੱਗੇ, ਖਰਾਬ ਨਾ ਹੋਵੇ। ਸੋ ਦੋ ਮੁੱਖ ਕਾਰਨ ਨੇ, ਸੁਹੱਪਣ ਵਧਾਉਣ, ਚੀਜ਼ ਸੋਹਣੀ ਲੱਗੇ, ਜਿਹੜੀ ਸੋਹਣੀ ਧਾਤੂ ਹੈ ਉਹਦੀ ਪਰਤ ਚਾੜ ਦਿੱਤੀ ਜਾਂਦੀ ਹੈ, ਨਿਕਲ ਦੀ ਚਾੜ ਦਿੱਤੀ ਜਾਂਦੀ ਹੈ, ਕ੍ਰੋਮੀਅਮ ਦੀ ਚਾੜ ਦਿੱਤੀ ਜਾਂਦੀ ਹੈ, ਸੋਨੇ ਚਾਂਦੀ ਦੀ ਚਾੜ ਦਿੱਤੀ ਜਾਂਦੀ ਹੈ, ਸੋਹਣਾ ਤੇ ਹੰਢਣਸਾਰ ਬਣਾਉਣ ਲਈ, ਵੀ ਜੰਗ ਤੋਂ ਬਚਾਉਣ ਲਈ, ਹੈ ਨਾ, ਲਈ ਕਿਸੇ ਸਸਤੀ ਧਾਤ ਦੀ ਸਤ੍ਹਾ ਉੱਪਰ ਕੋਈ ਹੋਰ ਵਧੀਆ ਧਾਤ ਦੀ ਪਰਤ ਚੜਾਉਣ ਦੀ ਪ੍ਰਕਿਰਿਆ ਨੂੰ ਮੁਲੰਮਾਕਰਨ ਕਿਹਾ ਜਾਂਦਾ ਹੈ। ਜਿਹਦਾ ਬੱਚਿਓ ਦੇਖੋ, ਸਾਡੀ ਜਿਹੜੀ ਸਾਈਕਲਾਂ ਹੁੰਦੀਆਂ ਨੇ ਉਹਦਾ ਹੈਂਡਲ ਕਿੱਦਾਂ ਚਾਂਦੀ ਵਾਂਗੂ ਚਮਕਦਾ ਹੁੰਦਾ, ਉਹ ਅੰਦਰੋਂ ਲੋਹੇ ਦਾ ਪਾਈਪ ਹੁੰਦਾ ਤੇ ਉੱਤੇ ਜਿਹੜੀ ਪਰਤ ਚੜ੍ਹੀ ਹੁੰਦੀ ਹੈ ਕ੍ਰੋਮ ਦੀ, ਹੈ ਨਾ, ਉਹ ਚਾਂਦੀ ਵਾਂਗੂ ਲੱਗਦਾ। ਹੁਣ ਚਾਂਦੀ ਦਾ ਹੈਂਡਲ ਤੇ ਬੜਾ ਮਹਿੰਗਾ ਪਏਗਾ, ਸੋ ਲੋਹੇ ਦਾ ਪਾਈਪ ਸਸਤਾ, ਉੱਤੇ ਕ੍ਰੋਮੀਅਮ ਦੀ ਪਰਤ ਦੀ ਪਰਤ ਚਾੜ ਦਿੱਤੀ ਜਾਂਦੀ ਹੈ। ਇਸੇ ਤਰ੍ਹਾਂ ਨਕਲੀ ਗਹਿਣੇ ਪੜਨੇ ਬਣਦੇ ਨੇ, ਉਹ ਸਸਤੀ ਧਾਤੂ ਦੇ ਉੱਤੇ ਸੋਨੇ ਦੇ ਰੰਗ ਵਰਗਾ ਜਾਂ ਸੋਨੇ ਦੀ ਪਰਤ ਚਾੜ ਦਿੱਤੀ, ਉਹਨੂੰ ਕਹਿੰਦੇ ਮੁਲੰਮਾ। ਠੀਕ ਹੈ। ਸੋ ਸੁਹੱਪਣ ਵਧਾਉਣ ਜਾਂ ਹੰਢਣਸਾਰ ਬਣਾਉਣ ਲਈ, ਹੰਢਣਸਾਰ ਬਣੇ ਜਿਹੜੀ ਵਸਤੂ ਹੈ ਲੰਮੇ ਸਮੇਂ ਤੱਕ ਟਿਕੀ ਰਹਿ ਜਾਏ। ਸਾਈਕਲ ਦਾ ਹੈਂਡਲ ਕਿੰਨੇ ਸਾਲਾਂ ਦਾ ਕੁਛ ਨਹੀਂ ਹੁੰਦਾ, ਜੰਗ ਨਹੀਂ ਲੱਗ, ਜੇ ਉਹ 'ਤੇ ਪਰਤ ਨਾ ਚੜ੍ਹੀ ਹੋਵੇ ਤੇ ਹੈਂਡਲ ਨੂੰ ਜੰਗ ਲੱਗ ਜਾਏਗਾ, ਸੁਰਾਖ ਹੋ ਜਾਏਗਾ, ਭੁਰਭੁਰਾ ਹੋ ਜਾਏਗਾ ਤੇ ਫਿਰ ਉਹ ਹੈਂਡਲ ਨਸ਼ਟ ਹੋ ਜਾਏਗਾ। ਸੋ ਸੁਹੱਪਣ ਵਧਾਉਣ ਜਾਂ ਹੰਢਣਸਾਰ ਬਣਾਉਣ ਲਈ ਕਿਸੇ ਸਸਤੀ ਧਾਤ ਦੀ ਸਤ੍ਹਾ ਉੱਪਰ ਕੋਈ ਹੋਰ ਵਧੀਆ ਧਾਤ ਦੀ ਪਰਤ ਚੜਾਉਣ ਦੀ ਪ੍ਰਕਿਰਿਆ ਨੂੰ ਮੁਲੰਮਾਕਰਨ ਕਿਹਾ ਜਾਂਦਾ ਹੈ। ਅੱਗੇ ਲਿਖ ਸਕਦੇ ਹਾਂ ਆਪਾਂ ਇੱਦਾਂ, ਇਹ ਤਕਨੀਕ ਲੋਹੇ ਦੀ ਵਸਤੂਆਂ ਨੂੰ ਚਿਲਕਣਾ ਬਣਾਉਣ, ਜਿੱਦਾਂ ਮੈਂ ਦੱਸਿਆ ਲੋਹੇ ਦਾ ਆਪਣਾ ਹੈਂਡਲ ਹੈਗਾ ਸਾਈਕਲਾਂ ਦਾ, ਜਾਂ ਸਲੈਂਸਰ ਹੁੰਦੇ ਨੇ ਉਹਦੇ, ਦੇਖੋ ਤੁਸੀਂ ਮੋਟਰਸਾਈਕਲਾਂ ਦੇ, ਹੈ ਨਾ, ਉਹ ਵੀ ਚਿਲਕਣੇ ਹੁੰਦੇ ਨੇ, ਉਹ ਪਰਤ ਚੜ੍ਹੀ ਹੁੰਦੀ ਹੈ। ਚਿਲਕਣਾ ਬਣਾਉਣ ਅਤੇ ਜੰਗਾਲ ਤੋਂ ਬਚਾਉਣ ਲਈ ਵਰਤੀ ਜਾਂਦੀ ਹੈ। ਹੁਣ ਆ ਗਿਆ ਪੰਜਵਾਂ, ਦੋ ਧਾਤਾਂ ਦੇ ਨਾਮ ਦੱਸੋ ਜੋ ਮੁਲੰਮਾਕਰਨ ਦੀ ਪ੍ਰਕਿਰਿਆ ਦੇ ਦੌਰਾਨ ਲੋਹੇ ਦੀਆਂ ਵਸਤੂਆਂ ਦੀ ਸਤ੍ਹਾ ਤੇ ਜਮ੍ਹਾਂ ਹੁੰਦੀਆਂ ਹਨ। ਇੱਕ ਤੇ ਜ਼ਿੰਕ ਜਿਸਤ ਤੇ ਦੂਜਾ ਐਲੂਮੀਨੀਅਮ। ਹੋਰ ਵੀ ਹੁੰਦੀਆਂ ਨੇ, ਪਰ ਅਸੀਂ ਦੋ ਮੁੱਖ ਤੌਰ 'ਤੇ ਇਹ ਮਿਸਾਲਾਂ ਦੇ ਸਕਦੇ ਹਾਂ ਜ਼ਿੰਕ, ਜਿਸਤ ਜਿਹਨੂੰ ਕਹਿੰਦੇ ਹਾਂ, ਤੇ ਐਲੂਮੀਨੀਅਮ। ਛੇਵਾਂ, ਮੋਮਬੱਤੀ ਜਲਾਉਣਾ ਕਿਸ ਕਿਸਮ ਦੀ ਉਦਾਹਰਣ ਹੈ? ਭੌਤਿਕ ਪਰਿਵਰਤਨ ਜਾਂ ਰਸਾਇਣਿਕ ਪਰਿਵਰਤਨ? ਕਾਰਨ ਦੱਸੋ। ਸੋ ਮੋਮਬੱਤੀ ਜਲਾਉਣਾ ਰਸਾਇਣਿਕ ਪਰਿਵਰਤਨ ਦੀ ਉਦਾਹਰਣ ਹੈ, ਕਿਉਂਕਿ ਇਸ ਵਿੱਚ ਕਿਉਂਕਿ ਇਸ ਕਿਰਿਆ ਵਿੱਚ ਗੈਸਾਂ ਦੇ ਰੂਪ ਵਿੱਚ ਨਵੇਂ ਪਦਾਰਥ ਬਣਦੇ ਹਨ। ਕਾਰਬਨ ਦੀਆਂ ਗੈਸਾਂ ਨਿਕਲਦੀਆਂ ਇਹ 'ਚੋਂ, ਠੀਕ ਹੈ ਨਾ। ਪਰ ਮੋਮ ਦਾ ਪਿਘਲਣਾ ਇੱਕ ਭੌਤਿਕ ਪਰਿਵਰਤਨ ਹੈ। ਮੋਮ ਠੋਸ ਹੁੰਦਾ, ਜਿਹੜੇ ਗਰਮ ਹੁੰਦਾ ਤੇ ਪਿਘਲ ਕੇ ਉਹ ਕੀ ਹੁੰਦਾ, ਉਹ ਤਰਲ ਟਾਈਪ ਬਣ ਜਾਂਦਾ, ਵਹਿਣ ਲੱਗ ਜਾਂਦਾ ਹੈ ਨਾ। ਸੋ ਉਹ ਤੇ ਹੋ ਗਿਆ ਭੌਤਿਕ ਪਰਿਵਰਤਨ। ਪਰ ਜਿਹੜਾ ਮੋਮ ਜਲ ਗਿਆ ਤੇ ਉਹਦੀ ਲਾਟ ਬਣ ਗਈ, ਤਾਪ ਨਿਕਲਿਆ, ਰੌਸ਼ਨੀ ਨਿਕਲੀ ਤੇ ਫਿਰ ਗੈਸਾਂ ਬਣੀਆਂ, ਹੈ ਨਾ, ਤੇ ਉਹ ਹੋ ਗਈ ਰਸਾਇਣਿਕ ਪਰਿਵਰਤਨ। ਸੋ ਦੋਨੋਂ ਕੰਮ ਹੁੰਦੇ ਨੇ। ਮੋਮ ਪਿਘਲਦਾ ਵੀ ਹੈ, ਉਹ ਹੋ ਗਿਆ ਪਿਘਲਣ ਦੀ ਕਿਰਿਆ ਹੈਗੀ ਹੈ ਭੌਤਿਕ ਪਰਿਵਰਤਨ, ਤੇ ਮੋਮ ਮੋਮ ਦੇ ਸੜਨ ਦੀ ਕਿਰਿਆ ਹੈਗੀ ਹੈ, ਸੜ ਕੇ ਗੈਸਾਂ ਬਣਨ ਦੀ ਕਿਰਿਆ ਹੈਗੀ ਹੈ, ਉਹ ਹੈਗੀ ਹੈ ਰਸਾਇਣਿਕ ਪਰਿਵਰਤਨ। ਠੀਕ ਹੈ ਜੀ। ਫਿਰ ਆ ਗਿਆ ਸੱਤਵਾਂ, ਆਤਿਸ਼ਬਾਜ਼ੀ ਦਾ ਆਨੰਦ ਲੈਣਾ ਨੁਕਸਾਨਦੇਹ ਕਿਵੇਂ ਹੈ? ਆਤਿਸ਼ਬਾਜ਼ੀ ਦਾ ਆਨੰਦ ਲੈਣਾ ਇਸ ਲਈ ਨੁਕਸਾਨਦੇਹ ਹੈ ਕਿਉਂਕਿ ਇਸ ਖੇਡ ਦੌਰਾਨ, ਖੇਡ ਹੈ ਨਾ, ਫਿਰ ਸਾਨੂੰ ਆਨੰਦ ਆਉਂਦਾ, ਮਜ਼ਾ ਆਉਂਦਾ, ਇਸ ਖੇਡ ਦੌਰਾਨ ਕਈ ਜ਼ਹਿਰੀਲੀਆਂ ਗੈਸਾਂ ਨਿਕਲਦੀਆਂ ਹਨ, ਬਹੁਤ ਸਾਰੀਆਂ ਜ਼ਹਿਰੀਲੀਆਂ ਗੈਸਾਂ। ਇਹ ਗੈਸਾਂ ਵਾਤਾਵਰਣ ਨੂੰ ਗੰਦਲਾ ਕਰਦੀਆਂ ਹਨ ਅਤੇ ਸਾਡੀ ਸਿਹਤ ਲਈ ਮਾਰੂ ਹਨ। ਸਾਹ ਲੈਂਦੇ ਹਾਂ, ਫਿਰ ਸਾਡੇ ਅੰਦਰ ਫੇਫੜਿਆਂ ਦੇ ਵਿੱਚ ਦਮੇ ਦਾ ਰੋਗ, ਖੰਘ ਦਾ ਰੋਗ, ਫੇਫੜੇ ਕਮਜ਼ੋਰ ਹੁੰਦੇ ਨੇ ਤੇ ਹੋਰ ਕਈ ਸਾਰੀਆਂ ਬਿਮਾਰੀਆਂ ਲੱਗਦੀਆਂ। ਸਾਡੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਜਿਹੜੀ ਹੈ ਉਹ ਘੱਟ ਜਾਂਦੀ ਹੈ। ਤੇ ਬਜ਼ੁਰਗਾਂ ਲਈ ਤੇ ਬੱਚਿਆਂ ਲਈ ਤੇ ਜਿਹੜੇ ਬੰਦੇ ਪਹਿਲਾਂ ਹੀ ਬਿਮਾਰ ਨੇ ਉਹਨਾਂ ਲਈ ਤੇ ਉਹਨਾਂ ਦੀ ਤੇ ਕਈ ਵਾਰ ਮੌਤ ਦਾ ਕਾਰਨ ਵੀ ਬਣਦੀਆਂ ਹਨ। ਇਸੇ ਕਰਕੇ ਸਾਰੇ ਸਿਆਣੇ ਲੋਕ, ਡਾਕਟਰ ਲੋਕ ਕਹਿੰਦੇ ਨੇ, ਭਾਈ ਪਟਾਕੇ ਨਾ ਚਲਾਇਆ ਕਰੋ, ਗੁਰੂ ਸਾਹਿਬ ਇਹਨਾਂ ਚੀਜ਼ਾਂ ਤੋਂ ਖੁਸ਼ ਨਹੀਂ ਹੁੰਦੇ। ਅਸੀਂ ਕਹਿੰਦੇ ਅਸੀਂ ਗੁਰਪੁਰਬ ਮਨਾ ਰਹੇ ਹਾਂ, ਅਸੀਂ ਤਿਉਹਾਰ ਮਨਾ ਰਹੇ ਹਾਂ, ਖੁਸ਼ੀ ਮਨਾ ਰਹੇ ਹਾਂ, ਵਿਆਹ ਸ਼ਾਦੀਆਂ ਮਨਾ ਰਹੇ ਹਾਂ, ਪਰ ਬੱਚਿਓ ਇਹ ਮੂਰਖਤਾ ਹੈਗੀ ਹੈ। ਗੁਰਪੁਰਬ ਮਨਾਉਣ ਦਾ ਮਤਲਬ ਹੈ ਗੁਰਬਾਣੀ ਪੜ੍ਹੀ ਜਾਏ, ਗੁਰਬਾਣੀ ਨੂੰ ਸਮਝਿਆ ਜਾਏ, ਗੁਰੂ ਦੇ ਉਪਦੇਸ਼ਾਂ ਨੂੰ ਜੀਵਨ ਵਿੱਚ ਕਮਾਇਆ ਜਾਏ ਕਿ ਮੈਂ ਝੂਠ ਨਹੀਂ ਬੋਲਣਾ, ਮੈਂ ਨਿੰਦਾ ਨਹੀਂ ਕਰਨੀ, ਮੈਂ ਚੁਗਲੀ ਨਹੀਂ ਕਰਨੀ, ਮੈਂ ਸੰਤੋਖ ਰੱਖਣਾ ਹੈ, ਮੈਂ ਲਾਲਚ ਨਹੀਂ ਕਰਨਾ, ਮੈਂ ਪਰਾਇਆ ਹੱਕ ਨਹੀਂ ਮਾਰਨਾ। ਇਹ ਹੁੰਦਾ ਧਰਮ ਦੀ ਕਮਾਈ, ਇਹ ਹੁੰਦਾ ਗੁਰਪੁਰਬ ਮਨਾਉਣਾ। ਇਹ ਪਟਾਕੇ ਚਲਾ ਕੇ ਰੌਲਾ ਪਾਉਣਾ, ਲੋਕਾਂ ਦੀ ਨੀਂਦ ਖਰਾਬ ਕਰਨੀ, ਹਵਾ ਗੰਦਲੀ ਕਰਨੀ, ਹੈ ਨਾ, ਤੇ ਹੁੱਲੜਬਾਜ਼ੀ ਕਰਨੀ ਤੇ ਦੱਸਣਾ ਵੀ ਅਸੀਂ ਕਿੰਨੇ ਫੁਕਰੇ ਹਾਂ, ਅਸੀਂ ਕਿੰਨੇ ਮੂਰਖ ਹਾਂ, ਅਸੀਂ ਕਿੰਨੇ ਜਾਹਿਲ ਹਾਂ, ਅਸੀਂ ਕਿੰਨੇ ਜਾਹਿ ਜੰਗਲੀ ਹਾਂ। ਭਾਵੇਂ ਇੱਕੀਵੀਂ ਸਦੀ ਆ ਗਈ ਹੈ, ਪਰ ਅਸੀਂ ਇੱਦਾਂ ਦੇ ਖੋਤਿਆਂ ਵਾਲੇ ਕੰਮ ਕਰਦੇ ਹਾਂ ਪਟਾਕੇ ਚਲਾ ਕੇ। ਸੋ ਬੱਚਿਓ ਇਹ ਆਨੰਦ ਆਨੰਦ ਲੈਣਾ ਨਹੀਂ ਹੈਗਾ, ਇਹ ਮੂਰਖਤਾ ਹੈ।
ਸੋ ਜੇ ਤੁਸੀਂ ਇਹ ਇੱਦਾਂ ਦੇ ਫੈਸਲੇ ਹੁਣੀ ਤੋਂ ਕਰ ਲਓਗੇ, ਛੋਟੇ ਹੁੰਦੇ ਹੀ ਕਿ ਅਸੀਂ ਇਹ ਪਟਾਕੇ ਨਹੀਂ ਚਲਾਉਣੇ, ਮੈਂ ਜ਼ਿੰਦਗੀ 'ਚ ਕਦੀ ਪਟਾਕੇ ਨਹੀਂ ਚਲਾਏ, ਨਾ ਕਦੀ ਖਰੀਦੇ। ਅਸੀਂ ਆਪਣੇ ਘਰ ਨਿਆਣਿਆਂ ਨੂੰ ਵੀ ਇਹ ਸਿੱਖਿਆ ਦਿੱਤੀ ਹੈ, ਉਹ ਵੀ ਨਹੀਂ ਚਲਾਉਂਦੇ, ਉਹਨੂੰ ਸਮਝਾਇਆ ਇੱਦਾਂ, ਤੁਸੀਂ ਵੀ ਇਹ ਗੱਲਾਂ ਨੂੰ ਸਮਝੋ, ਠੀਕ ਹੈ ਨਾ। ਸੋ ਅੱਠਵਾਂ ਭਾਗ ਆ ਗਿਆ, ਕ੍ਰਿਸਟਲੀਕਰਨ ਕੀ ਹੈ? ਕਿਸੇ ਪਦਾਰਥ ਦੇ ਸ਼ੁੱਧ ਅਤੇ ਵੱਡੇ ਆਕਾਰ ਦੇ ਰਵੇ, ਜਿਹਨੂੰ ਕਹਿੰਦੇ ਕ੍ਰਿਸਟਲਸ, ਰਵੇ ਉਹਨਾਂ ਦੇ ਘੋਲ ਤੋਂ ਪ੍ਰਾਪਤ ਕਰਨ ਦੀ ਪ੍ਰਕਿਰਿਆ ਨੂੰ ਕ੍ਰਿਸਟਲੀਕਰਨ, ਰਵੇ ਬਣਾਉਣਾ, ਕ੍ਰਿਸਟਲਾਈਜੇਸ਼ਨ ਕਿਹਾ ਜਾਂਦਾ ਹੈ। ਅਵਸਥਾ ਵਿੱਚ ਪਰਿਵਰਤਨ ਹੋਣ ਕਰਕੇ ਇਹ ਇੱਕ ਭੌਤਿਕ ਪਰਿਵਰਤਨ ਹੈ। ਸੋ ਰਵੇ ਬਣਨਾ ਇੱਕ ਭੌਤਿਕ ਪਰਿਵਰਤਨ ਹੈ। ਉਹ ਪਦਾਰਥ ਜਿਹੜਾ ਪਹਿਲੇ ਘੁਲਿਆ ਹੋਇਆ ਸੀਗਾ, ਘੋਲ ਦੇ ਵਿੱਚ ਸੀ, ਲੁਕਿਆ ਹੋਇਆ ਸੀਗਾ, ਉਹ ਫਿਰ ਅਸੀਂ ਉਹਨੂੰ ਘੋਲਦੇ ਰਹੇ, ਘੋਲਦੇ ਰਹੇ, ਜਿੱਲੇ ਉਹ ਹੋਰ ਘੁਲਣੋਂ ਬੰਦ ਹੋ ਗਿਆ, ਫਿਰ ਉਹਨੂੰ ਠੰਡਾ ਕੀਤਾ ਤੇ ਉਹਦੇ ਰਵੇ ਬਣ ਗਏ, ਹੈ ਨਾ, ਠੋਸ ਰੂਪ ਲੈ ਲਿਆ ਉਹਨੇ। ਸੋ ਇਹਦੇ ਵਿੱਚ ਅਵਸਥਾ ਦਾ ਪਰਿਵਰਤਨ ਹੈ, ਕੋਈ ਨਵੀਂ ਚੀਜ਼ ਨਹੀਂ ਬਣਦੀ। ਸੋ ਰਵੇ ਬਣਨ ਦੀ ਪ੍ਰਕਿਰਿਆ ਵੀ ਇੱਕ ਭੌਤਿਕ ਪਰਿਵਰਤਨ ਹੀ ਹੈ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡਾ ਪੰਜਵਾਂ ਸਵਾਲ, ਜਿਹਦੇ ਅੱਠ ਭਾਗ ਅਸੀਂ ਕੀਤੇ ਹਨ, ਬੜੇ ਮਹੱਤਵਪੂਰਨ ਸਨ। ਸੋ ਤੁਸੀਂ ਸਾਰਿਆਂ ਨੂੰ ਚੰਗੀ ਤਰ੍ਹਾਂ ਨੋਟ ਕਰ ਲਓ, ਸਮਝ ਲਓ, ਕੰਠ ਕਰੋ ਤੇ ਬਿਨਾਂ ਦੇਖੇ ਲਿਖਣ ਦਾ ਅਭਿਆਸ ਜ਼ਰੂਰ ਕਰੋ। ਸੋ ਪਿਆਰੇ ਵਿਦਿਆਰਥੀਓ, ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।